ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਅਕਸਰ ਹੀ ਆਪਾਂ Punjabi music industry ਦੇ ਵਿੱਚ ਦੇਖਦੇ ਹਾਂ ਕਿ ਹਰ ਦੂਜਾ ਗਾਣਾ ਜਾਂ ਤੀਜਾ ਗਾਣਾ ਅਸਲੇ ਦਾ ਗਾਇਆ ਜਾਂਦਾ ਹੈ ਔਰ ਸਿੰਗਰ ਦੀ ਵੀ ਇਹ ਡਿਮਾਂਡ ਹੁੰਦੀ ਹੈ ਕਿ ਅਸਲੇ ਦੇ ਗਾਣੇ ਅਸੀਂ ਤਾਂ ਗਾਉਂਦੇ ਹਾਂ ਕਿਉਂਕਿ ਸਾਨੂੰ ਕਮਰਸ਼ੀਅਲ ਵੀ ਗਾਉਣਾ ਪੈਂਦਾ, ਤੇ ਕਿਤੇ ਨਾ ਕਿਤੇ ਉਹ ਇਹ ਵੀ ਕਹਿੰਦੇ ਨੇ ਕਿ ਇਹ ਆਡੀਅੰਸ ਦੀ ਡਿਮਾਂਡ ਹੈ ਕਿ ਅਸੀਂ ਇੱਦਾਂ ਦੇ ਗਾਣੇ ਪਸੰਦ ਕਰਦੇ ਹਾਂ। ਪਰ ਕਿਤੇ ਨਾ ਕਿਤੇ ਸਿੰਗਰ ਵੱਲੋਂ ਵੀ ਇਹ ਗਾਣੇ ਨਾ ਗਾਉਣ ਦਾ ਕਿਹਾ ਜਾਂਦਾ ਕਿ ਅਸੀਂ ਕੋਸ਼ਿਸ਼ ਕਰੀਏ ਇੱਦਾਂ ਦੇ ਗਾਣੇ ਨਾ ਗਾਈਏ, ਪਰ ਕਿਤੇ ਨਾ ਕਿਤੇ ਉਹਨਾਂ ਨੇ ਇਹ ਵੀ ਕਿਹਾ ਹੁੰਦਾ ਕਿ ਅਸੀਂ ਵੀ ਆਪਣਾ ਘਰ ਚਲਾਉਣਾ ਹੈ, ਅਸੀਂ ਵੀ ਆਪਣੀ ਰੋਟੀ ਚਲਾਉਣੀ ਹੈ, ਕਮਰਸ਼ੀਅਲ ਗਾ ਕੇ ਹੀ ਸਾਨੂੰ ਸ਼ੋਜ਼ ਮਿਲਣਗੇ। ਤੇ ਇਸ ਦੇ ਵਿਚਾਲੇ ਪੰਜਾਬੀ ਗਾਇਕ ਤੇ ਗੀਤਕਾਰ Geeta Zaildar ਨੇ ਇੱਕ ਪੋਸਟ ਸਾਂਝੀ ਕੀਤੀ ਹੈ। ਉਹਨਾਂ ਨੇ ਸਾਫ਼-ਸਾਫ਼ ਇਹ ਕਿਹਾ ਕਿ ਅਸਲੇ ਦੇ ਗਾਣੇ ਜਿਹੜੇ ਆ, ਜਿਹੜੇ ਗੀਤਕਾਰ ਅੱਜ ਦੇ ਨੇ, ਉਹ ਨਾ ਲਿਖਣ। ਉਹਨਾਂ ਨੇ ਜਿਹੜੀ ਪੋਸਟ ਸਾਂਝੀ ਕੀਤੀ ਹੈ ਉਹ ਤੁਹਾਨੂੰ ਪੜ੍ਹ ਕੇ ਦੱਸਦੇ ਉਹਨਾਂ ਨੇ ਕੀ ਲਿਖਿਆ ਹੈ। Geeta Zaildar ਲਿਖਦੇ ਨੇ ਕਿ ਲਿਖਣਾ ਬਹੁਤ ਵੱਡੀ ਕੁਦਰਤ ਦੀ ਦਾਤ ਹੈ, ਪਰ ਕੱਲਾ ਅਸਲੇ ਤੇ ਗੀਤ ਲਿਖੀ ਜਾਣੇ ਦਾਤ ਨਹੀਂ, Bhed chaal ਕਹਿ ਸਕਦੇ ਹਾਂ। ਸੋ ਜਿੰਨੇ ਵੀ ਸੱਜਣ ਗੀਤਕਾਰੀ ਕਰਦੇ ਆ, ਆਪਾਂ ਹਰ ਇੱਕ ਵਿਸ਼ੇ ਤੇ ਲਿਖੀਏ, ਇਹੀ ਲਿਖਣ ਵਾਲੇ ਦਾ ਫਰਜ਼ ਬਣਦਾ ਹੈ। ਜਿੰਨੇ ਵੀ ਵੀਰ ਮੇਰੀ ਟੀਮ ਨੂੰ ਗੀਤ ਭੇਜਦੇ ਆ, ਅਸਲਾ ਰਹਿਤ ਭੇਜਣ। ਸੋ Geeta Zaildar ਨੇ ਇੱਥੇ ਸਾਫ਼-ਸਾਫ਼ ਮਨਾ ਕਰ ਦਿੱਤਾ ਹੈ ਕਿ ਜਿਹੜੇ ਵੀ ਗੀਤਕਾਰ ਗੀਤ ਲਿਖਦੇ ਨੇ, ਜੇਕਰ ਮੇਰੀ ਤੁਸੀਂ ਟੀਮ ਨੂੰ ਗੀਤ ਭੇਜਣੇ ਨੇ, ਉਹ ਅਸਲੇ ਵਾਲੇ ਨਾ ਹੋਣ, ਕਿਸੇ ਹੋਰ ਵਿਸ਼ੇ ਤੇ ਆਪਾਂ ਜ਼ਰੂਰ ਗੀਤ ਲਿਖੀਏ, ਕੋਈ ਹੋਰ ਵਿਸ਼ਾ ਮੇਰੇ ਕੋਲ ਲੈ ਕੇ ਆਓ। ਸੋ ਇੱਥੇ ਸਾਫ਼-ਸਾਫ਼ ਇਹ ਸਪਸ਼ਟ ਹੁੰਦਾ ਕਿ ਪੰਜਾਬੀ ਗਾਇਕ Geeta Zaildar ਨੇ ਅਸਲੇ ਵਾਲੇ ਗਾਣੇ ਗਾਉਣ ਤੋਂ ਮਨਾ ਕਰ ਦਿੱਤਾ ਅਤੇ ਉਹਨਾਂ ਨੇ ਗੀਤਕਾਰਾਂ ਨੂੰ ਇਹ ਵੀ ਸਲਾਹ ਦਿੱਤੀ ਹੈ ਕਿ ਤੁਸੀਂ ਵੀ ਜਿਹੜੇ ਗੀਤ ਲਿਖਣੇ ਨੇ ਉਹ ਸਾਡੇ ਤੋਂ ਹੋਰ ਬਹੁਤ ਵਿਸ਼ੇ ਨੇ, ਹੋਰ ਵਿਸ਼ਿਆਂ ਤੇ ਤੁਸੀਂ ਗੀਤ ਲਿਖੋ, ਅਸਲੇ ਤੇ ਗੀਤ ਨਾ ਲਿਖੋ। ਸੋ ਬਹੁਤ ਵੱਡੀ ਇੱਕ ਪਹਿਲ ਕੀਤੀ ਗਈ ਹੈ Geeta Zaildar ਵੱਲੋਂ। ਉਹਨਾਂ ਨੇ ਇਹ ਕਿਹਾ ਕਿ ਅਸਲੇ ਵਾਲੇ ਗੀਤ ਜ਼ਰੂਰੀ ਨਹੀਂ ਕਿ ਅਸਲੇ ਵਾਲੇ ਗੀਤ ਹੀ ਗਾਉਣੇ ਨੇ। ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਇੱਕ Bhed chaal ਬਣ ਚੁੱਕੀ ਹੈ, ਜੇਕਰ ਇੱਕ ਗੀਤਕਾਰ ਜਾਂ ਗਾਇਕ ਅਸਲੇ ਵਾਲੇ ਗੀਤ ਗਾਉਂਦਾ ਤਾਂ ਉਹਨਾਂ ਮਗਰ ਲੱਗ ਕੇ ਅਸੀਂ ਵੀ Bhed chaal ਦੇ ਮਗਰ ਲੱਗ ਕੇ ਅਜਿਹੇ ਗਾਣੇ ਗਾਉਣੇ ਸ਼ੁਰੂ ਕਰ ਦਿੰਦੇ ਹਾਂ। ਸੋ ਬਹੁਤ ਸੋਹਣੀ ਇੱਕ ਮੁਹਿੰਮ ਛੇੜੀ ਹੈ Geeta Zaildar ਨੇ ਕਿ ਅਸਲੇ ਵਾਲੇ ਗੀਤਾਂ ਤੋਂ ਮਨਾਹੀ ਹੈ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਅਕਸਰ ਹੀ ਆਪਾਂ Punjabi music industry ਦੇ ਵਿੱਚ ਦੇਖਦੇ ਹਾਂ ਕਿ ਹਰ ਦੂਜਾ ਗਾਣਾ ਜਾਂ ਤੀਜਾ ਗਾਣਾ ਅਸਲੇ ਦਾ ਗਾਇਆ ਜਾਂਦਾ ਹੈ ਔਰ ਸਿੰਗਰ ਦੀ ਵੀ ਇਹ ਡਿਮਾਂਡ ਹੁੰਦੀ ਹੈ ਕਿ ਅਸਲੇ ਦੇ ਗਾਣੇ ਅਸੀਂ ਤਾਂ ਗਾਉਂਦੇ ਹਾਂ ਕਿਉਂਕਿ ਸਾਨੂੰ ਕਮਰਸ਼ੀਅਲ ਵੀ ਗਾਉਣਾ ਪੈਂਦਾ, ਤੇ ਕਿਤੇ ਨਾ ਕਿਤੇ ਉਹ ਇਹ ਵੀ ਕਹਿੰਦੇ ਨੇ ਕਿ ਇਹ ਆਡੀਅੰਸ ਦੀ ਡਿਮਾਂਡ ਹੈ ਕਿ ਅਸੀਂ ਇੱਦਾਂ ਦੇ ਗਾਣੇ ਪਸੰਦ ਕਰਦੇ ਹਾਂ। ਪਰ ਕਿਤੇ ਨਾ ਕਿਤੇ ਸਿੰਗਰ ਵੱਲੋਂ ਵੀ ਇਹ ਗਾਣੇ ਨਾ ਗਾਉਣ ਦਾ ਕਿਹਾ ਜਾਂਦਾ ਕਿ ਅਸੀਂ ਕੋਸ਼ਿਸ਼ ਕਰੀਏ ਇੱਦਾਂ ਦੇ ਗਾਣੇ ਨਾ ਗਾਈਏ, ਪਰ ਕਿਤੇ ਨਾ ਕਿਤੇ ਉਹਨਾਂ ਨੇ ਇਹ ਵੀ ਕਿਹਾ ਹੁੰਦਾ ਕਿ ਅਸੀਂ ਵੀ ਆਪਣਾ ਘਰ ਚਲਾਉਣਾ ਹੈ, ਅਸੀਂ ਵੀ ਆਪਣੀ ਰੋਟੀ ਚਲਾਉਣੀ ਹੈ, ਕਮਰਸ਼ੀਅਲ ਗਾ ਕੇ ਹੀ ਸਾਨੂੰ ਸ਼ੋਜ਼ ਮਿਲਣਗੇ। ਤੇ ਇਸ ਦੇ ਵਿਚਾਲੇ ਪੰਜਾਬੀ ਗਾਇਕ ਤੇ ਗੀਤਕਾਰ Geeta Zaildar ਨੇ ਇੱਕ ਪੋਸਟ ਸਾਂਝੀ ਕੀਤੀ ਹੈ। ਉਹਨਾਂ ਨੇ ਸਾਫ਼-ਸਾਫ਼ ਇਹ ਕਿਹਾ ਕਿ ਅਸਲੇ ਦੇ ਗਾਣੇ ਜਿਹੜੇ ਆ, ਜਿਹੜੇ ਗੀਤਕਾਰ ਅੱਜ ਦੇ ਨੇ, ਉਹ ਨਾ ਲਿਖਣ। ਉਹਨਾਂ ਨੇ ਜਿਹੜੀ ਪੋਸਟ ਸਾਂਝੀ ਕੀਤੀ ਹੈ ਉਹ ਤੁਹਾਨੂੰ ਪੜ੍ਹ ਕੇ ਦੱਸਦੇ ਉਹਨਾਂ ਨੇ ਕੀ ਲਿਖਿਆ ਹੈ। Geeta Zaildar ਲਿਖਦੇ ਨੇ ਕਿ ਲਿਖਣਾ ਬਹੁਤ ਵੱਡੀ ਕੁਦਰਤ ਦੀ ਦਾਤ ਹੈ, ਪਰ ਕੱਲਾ ਅਸਲੇ ਤੇ ਗੀਤ ਲਿਖੀ ਜਾਣੇ ਦਾਤ ਨਹੀਂ, Bhed chaal ਕਹਿ ਸਕਦੇ ਹਾਂ। ਸੋ ਜਿੰਨੇ ਵੀ ਸੱਜਣ ਗੀਤਕਾਰੀ ਕਰਦੇ ਆ, ਆਪਾਂ ਹਰ ਇੱਕ ਵਿਸ਼ੇ ਤੇ ਲਿਖੀਏ, ਇਹੀ ਲਿਖਣ ਵਾਲੇ ਦਾ ਫਰਜ਼ ਬਣਦਾ ਹੈ। ਜਿੰਨੇ ਵੀ ਵੀਰ ਮੇਰੀ ਟੀਮ ਨੂੰ ਗੀਤ ਭੇਜਦੇ ਆ, ਅਸਲਾ ਰਹਿਤ ਭੇਜਣ। ਸੋ Geeta Zaildar ਨੇ ਇੱਥੇ ਸਾਫ਼-ਸਾਫ਼ ਮਨਾ ਕਰ ਦਿੱਤਾ ਹੈ ਕਿ ਜਿਹੜੇ ਵੀ ਗੀਤਕਾਰ ਗੀਤ ਲਿਖਦੇ ਨੇ, ਜੇਕਰ ਮੇਰੀ ਤੁਸੀਂ ਟੀਮ ਨੂੰ ਗੀਤ ਭੇਜਣੇ ਨੇ, ਉਹ ਅਸਲੇ ਵਾਲੇ ਨਾ ਹੋਣ, ਕਿਸੇ ਹੋਰ ਵਿਸ਼ੇ ਤੇ ਆਪਾਂ ਜ਼ਰੂਰ ਗੀਤ ਲਿਖੀਏ, ਕੋਈ ਹੋਰ ਵਿਸ਼ਾ ਮੇਰੇ ਕੋਲ ਲੈ ਕੇ ਆਓ। ਸੋ ਇੱਥੇ ਸਾਫ਼-ਸਾਫ਼ ਇਹ ਸਪਸ਼ਟ ਹੁੰਦਾ ਹੈ ਕਿ ਪੰਜਾਬੀ ਗਾਇਕ Geeta Zaildar ਨੇ ਅਸਲੇ ਵਾਲੇ ਗਾਣੇ ਗਾਉਣ ਤੋਂ ਮਨਾ ਕਰ ਦਿੱਤਾ ਅਤੇ ਉਹਨਾਂ ਨੇ ਗੀਤਕਾਰਾਂ ਨੂੰ ਇਹ ਵੀ ਸਲਾਹ ਦਿੱਤੀ ਹੈ ਕਿ ਤੁਸੀਂ ਵੀ ਜਿਹੜੇ ਗੀਤ ਲਿਖਣੇ ਨੇ ਉਹ ਸਾਡੇ ਤੋਂ ਹੋਰ ਬਹੁਤ ਵਿਸ਼ੇ ਨੇ, ਹੋਰ ਵਿਸ਼ਿਆਂ ਤੇ ਤੁਸੀਂ ਗੀਤ ਲਿਖੋ, ਅਸਲੇ ਤੇ ਗੀਤ ਨਾ ਲਿਖੋ। ਸੋ ਬਹੁਤ ਵੱਡੀ ਇੱਕ ਪਹਿਲ ਕੀਤੀ ਗਈ ਹੈ Geeta Zaildar ਵੱਲੋਂ। ਉਹਨਾਂ ਨੇ ਇਹ ਕਿਹਾ ਕਿ ਅਸਲੇ ਵਾਲੇ ਗੀਤ ਜ਼ਰੂਰੀ ਨਹੀਂ ਕਿ ਅਸਲੇ ਵਾਲੇ ਗੀਤ ਹੀ ਗਾਉਣੇ ਨੇ। ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਇੱਕ Bhed chaal ਬਣ ਚੁੱਕੀ ਹੈ, ਜੇਕਰ ਇੱਕ ਗੀਤਕਾਰ ਜਾਂ ਗਾਇਕ ਅਸਲੇ ਵਾਲੇ ਗੀਤ ਗਾਉਂਦਾ ਤਾਂ ਉਹਨਾਂ ਮਗਰ ਲੱਗ ਕੇ ਅਸੀਂ ਵੀ Bhed chaal ਦੇ ਮਗਰ ਲੱਗ ਕੇ ਅਜਿਹੇ ਗਾਣੇ ਗਾਉਣੇ ਸ਼ੁਰੂ ਕਰ ਦਿੰਦੇ ਹਾਂ। ਸੋ ਬਹੁਤ ਸੋਹਣੀ ਇੱਕ ਮੁਹਿੰਮ ਛੇੜੀ ਹੈ Geeta Zaildar ਨੇ ਕਿ ਅਸਲੇ ਵਾਲੇ ਗੀਤਾਂ ਤੋਂ ਮਨਾਹੀ ਹੈ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।